ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਕਾਫੀ ਟਾਈਮ ਦੇ ਬਾਅਦ ਇੱਕ ਲੌਂਗ ਵੀਡੀਓ ਹੋਣ ਜਾ ਰਹੀ ਹੈ ਔਰ ਇਹਦੇ ਵਿੱਚ ਆਪਾਂ ਗੱਲ ਕਰਾਂਗੇ, ਰੀਸੈਂਟਲੀ ਆਪਾਂ ਨੇ ਦੁਬਈ ਦੇ ਵਿੱਚ ਇੱਕ ਬਹੁਤ ਵੱਡਾ ਤੂਫਾਨੀ ਜ਼ਲਜ਼ਲਾ ਦੇਖਿਆ, ਜਿਹਦੇ ਵਿੱਚ ਗੱਡੀਆਂ, ਕਾਰਾਂ, ਬਿਲਡਿੰਗਾਂ ਸਭ ਤਹਿਸ ਨਹਿਸ ਹੋ ਗਿਆ। ਤੁਸੀਂ ਸਭ ਨੇ ਛੋਟੇ ਛੋਟੇ ਕਲਿੱਪਸ ਬਹੁਤ ਸਾਰੇ ਦੇਖੇ ਹੋਣਗੇ, ਤਾਂ ਉਹਦੇ ਤੇ ਇੱਕ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਕਿ ਇਹਦੇ ਪਿੱਛੇ ਅਸਲ 'ਚ ਰੀਜ਼ਨ ਕੀ ਹੈ ਜਿਸ ਦੀ ਵਜ੍ਹਾ ਕਰਕੇ ਇਹ ਇੰਨਾ ਕੁਝ ਹੋਇਆ। ਆਓ ਦੇਖਦੇ ਹਾਂ ਅੱਗੇ ਆਪਾਂ ਇਸ ਵੀਡੀਓ ਦੇ ਵਿੱਚ। ਤਾਂ ਉਸ ਤੋਂ ਪਹਿਲਾਂ ਸਾਰੇ ਜਾਣੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਇਸ ਇੰਨੇ ਵੱਡੇ ਤੂਫਾਨ ਦਾ ਜੋ ਦੁਬਈ ਦੇ ਵਿੱਚ ਆਇਆ, ਮੀਂਹ, ਬਾਰਿਸ਼, ਇੰਨਾ ਥੰਡਰ ਆਇਆ, ਉਹਦੇ ਪਿੱਛੇ ਜੋ ਰੀਜ਼ਨ ਰਿਹਾ ਉਹ ਸੀ Cloud Seeding. ਇਹ ਸ਼ਬਦ ਕਾਫੀ ਲੋਕਾਂ ਲਈ ਨਵਾਂ ਹੋਣਾ, ਆਪਣੇ ਸਭ ਦੇ ਲਈ ਇਹਦੇ ਬਾਰੇ ਜਾਣਨਾ ਥੋੜ੍ਹਾ ਜਿਹਾ ਜ਼ਰੂਰੀ ਹੈ। ਉਹ ਕੀ ਹੈ ਕਿ ਜੋ Cloud Seeding ਹੈ, ਉਹ ਹੈ ਆਪਾਂ ਲੋਕਾਂ ਦੀ ਭਾਸ਼ਾ ਦੇ ਵਿੱਚ ਇਹ ਚੀਜ਼ ਕਹਿ ਸਕਦੇ ਹਾਂ ਕਿ ਨਕਲੀ ਮੀਂਹ ਪਵਾਉਣਾ। ਤੇ ਨਕਲੀ ਮੀਂਹ ਪਵਾਇਆ ਕਿਸ ਤਰ੍ਹਾਂ ਗਿਆ, ਇਹਦੇ ਪਿੱਛੇ ਆਪਾਂ ਇੱਕ ਸਟਾਰਟਿੰਗ ਤੋਂ ਕਾਰਨ ਦੇਖਾਂਗੇ ਜਿਹਦੇ ਬਾਰੇ ਥੋੜ੍ਹਾ ਬਹੁਤ ਕੁਛ ਨਾ ਕੁਛ ਆਪਾਂ ਨੂੰ ਜਾਣਕਾਰੀ ਹੈ, ਤੇ ਉਸ ਜਾਣਕਾਰੀ ਨੂੰ ਥੋੜ੍ਹਾ ਜਿਹਾ ਮੈਂ ਐਡ ਔਨ ਕਰੂੰਗਾ। ਤੇ ਹਾਂਜੀ, ਜੋ ਸਬਸਟੈਂਸ ਨੇ ਉਹ ਤਿੰਨ ਸਟੇਟਸ ਦੇ ਵਿੱਚ ਮਿਲਦੇ ਨੇ, ਸੋਲਿਡ, ਲਿਕੁਇਡ ਐਂਡ ਗੈਸਿਸ। ਮਤਲਬ ਸੋਲਿਡ ਹੋ ਗਈ ਤੁਹਾਡੀ ਬਰਫ਼, ਲਿਕੁਇਡ ਹੋ ਗਿਆ ਪਾਣੀ ਔਰ ਗੈਸ ਹੋ ਗਿਆ ਵਾਟਰ ਵੇਪਰ, ਗੈਸ ਹੋ ਗਈ ਵਾਟਰ। ਜਦੋਂ ਪਾਣੀ ਨੂੰ 0 ਡਿਗਰੀ ਜਾਂ 0 ਡਿਗਰੀ ਸੈਲਸੀਅਸ ਤੋਂ ਨੀਚੇ ਲੈ ਕੇ ਜਾਇਆ ਜਾਂਦਾ ਤਾਂ ਉਹ ਸੋਲਿਡ ਸਟੇਟ ਦੇ ਵਿੱਚ ਚੇਂਜ ਹੋ ਜਾਂਦਾ, ਜਿਹਨੂੰ ਆਪਾਂ ਬਰਫ਼ ਕਹਿੰਦੇ ਆ। ਤੇ ਜਦੋਂ ਬਰਫ਼ ਪਿਘਲਦੀ ਆ, ਉਹਦਾ ਟੈਂਪਰੇਚਰ ਚੇਂਜ ਹੁੰਦਾ, ਵੱਧਦਾ ਉਹਦਾ ਟੈਂਪਰੇਚਰ। ਜਦੋਂ ਜਦੋਂ ਉਹਦਾ ਟੈਂਪਰੇਚਰ ਵਧੂਗਾ, ਉਹ ਮੈਲਟ ਹੋਣੀ ਸ਼ੁਰੂ ਹੋ ਜੂਗੀ, ਪਿਘਲਣੀ ਸ਼ੁਰੂ ਹੋ ਜੂਗੀ, ਪਿਘਲ ਕੇ ਉਹ ਪਾਣੀ ਦੇ ਵਿੱਚ ਚੇਂਜ ਹੋ ਜੂ। ਅਗਰ ਆਪਾਂ ਉਸ ਨੂੰ ਹੀਟ ਅਪ ਜ਼ਿਆਦਾ ਕਰ ਦਈਏ, ਹੀਟ ਅਪ ਜ਼ਿਆਦਾ ਕਰ ਦਿਆ ਤਾਂ ਉਹ ਪਾਣੀ ਜਾਂ ਫਿਰ ਉਹ ਬਰਫ਼, ਉਹਦੇ ਵਿੱਚੋਂ ਜੋ ਵਾਟਰ ਵੇਪਰ ਹਵਾ ਦੇ ਵਿੱਚ ਜਾਣਗੇ, ਭਾਫ ਬਣ ਕੇ ਹਵਾ ਦੇ ਵਿੱਚ ਜਾਣਗੇ, ਉਹਨੂੰ ਆਪਾਂ ਕਹਿੰਦੇ ਆ ਗੈਸੀਅਸ ਸਟੇਟ। ਜਦੋਂ ਬਰਫ਼ ਪਾਣੀ ਦੇ ਵਿੱਚ ਬਦਲਦੀ ਆ, ਉਹਨੂੰ ਕਹਿੰਦੇ ਨੇ ਮੈਲਟਿੰਗ, ਔਰ ਜਦੋਂ ਪਾਣੀ ਤੋਂ ਜਾਂ ਬਰਫ਼ ਤੋਂ ਗੈਸੀਅਸ ਸਟੇਟ ਦੇ ਵਿੱਚ ਜਾਂਦੇ ਆ, ਉਸ ਨੂੰ ਆਪਾਂ ਕਹਿੰਦੇ ਆ ਸਬਲੀਮੇਸ਼ਨ, ਵੀ ਇਹ ਭਾਫ ਦੇ ਰੂਪ ਦੇ ਵਿੱਚ ਬਦਲ ਗਿਆ ਔਰ ਉਹ ਹਵਾ ਦੇ ਵਿੱਚ। ਉਸ ਤੋਂ ਬਾਅਦ ਅਗਰ ਭਾਫ ਤੋਂ ਇਕੱਠੇ ਹੋ ਕੇ ਕਲਾਊਡ ਬਣਦੇ ਨੇ ਜਾਂ ਉਹ ਭਾਫ ਟੈਂਪਰੇਚਰ ਦੀ ਵਜ੍ਹਾ ਕਰਕੇ ਨੀਚੇ ਆਉਂਦੀ ਹੈ, ਉਹਨੂੰ ਆਪਾਂ ਕਹਿੰਦੇ ਆ ਕੰਡੈਂਸੇਸ਼ਨ। ਮਤਲਬ ਕੀ ਹੈ ਕਿ ਉਹ ਗਰਮ ਤੋਂ ਪੂਰੀ ਤਰ੍ਹਾਂ ਠੰਡਾ ਹੋ ਕੇ, ਹੈਵੀ ਹੋ ਕੇ ਨੀਚੇ ਆ। ਇਸੇ ਫੰਡੇ ਤੋਂ ਨੇ ਜਿਹੜੇ ਉਹ ਬੱਦਲ ਫਾਰਮ ਹੁੰਦੇ ਨੇ। ਬੱਦਲ ਕਿਵੇਂ ਫਾਰਮ ਹੁੰਦੇ ਨੇ? ਹੁਣ ਆਪਾਂ ਨੂੰ ਸਭ ਨੂੰ ਇਹ ਚੀਜ਼ ਪਤਾ ਹੈ ਕਿ ਹਵਾ ਦੇ ਵਿੱਚ ਨਮੀ ਹੁੰਦੀ ਹੈ। ਅਗਰ ਨਮੀ ਘੱਟ ਹੈ ਤਾਂ ਆਪਾਂ ਕਹਿੰਦੇ ਹਿਊਮਿਡਿਟੀ ਘੱਟ ਹੈ, ਅਗਰ ਨਮੀ ਜ਼ਿਆਦਾ ਤੇ ਆਪਾਂ ਕਹਿੰਦੇ ਹਿਊਮਿਡਿਟੀ ਕਾਫੀ ਜ਼ਿਆਦਾ। ਜਦੋਂ ਟੈਂਪਰੇਚਰ ਧਰਤੀ ਦੀ ਸਰਫੇਸ ਦੇ ਨਾਲ ਜ਼ਿਆਦਾ ਹੁੰਦਾ ਤਾਂ ਜਿਹੜੀ ਉਹ ਮੋਇਸਚਰ ਆ, ਉਹ ਭਾਫ ਬਣ ਕੇ ਹਵਾ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ। ਉਹ ਹਵਾ ਦੇ ਵਿੱਚ ਜਾਂਦਾ, ਜਿਉਂ-ਜਿਉਂ ਹਾਈਟ ਵੱਲ ਨੂੰ ਜਾਂਦਾ, ਐਲਟੀਟਿਊਡ ਵੱਲ ਨੂੰ ਜਾਂਦਾ, ਤਾਂ ਉੱਥੇ ਉਹ ਕੰਡੈਂਸ ਹੁੰਦਾ ਜਾਂਦਾ, ਠੰਡਾ ਹੁੰਦਾ ਜਾਂਦਾ। ਠੰਡੇ ਹੁੰਦੇ ਹੁੰਦੇ ਉਹ ਡ੍ਰੌਪਲੇਟਸ ਦੇ ਵਿੱਚ ਬਦਲ ਜਾਂਦੇ ਨੇ। ਉਹ ਡ੍ਰੌਪਲੇਟਸ ਜਦੋਂ ਇੱਕ ਜਗ੍ਹਾ ਦੇ ਉੱਪਰ, ਇੱਕ ਕਿਸੇ ਹਾਈਟ ਦੇ ਉੱਪਰ ਸਾਰੇ ਇਕੱਠੇ ਹੁੰਦੇ ਨੇ, ਤਾਂ ਉਹ ਇਕੱਠੇ ਹੋ ਕੇ ਬੱਦਲ ਬਣਨੇ ਸ਼ੁਰੂ ਹੋ ਜਾਂਦੇ ਨੇ। ਹੁਣ ਉਸ ਜਗ੍ਹਾ ਦੇ ਉੱਪਰ ਜਿਹੜੇ ਛੋਟੇ ਛੋਟੇ ਡ੍ਰੌਪਲੇਟਸ ਨੇ, ਟਾਈਨੀ ਡ੍ਰੌਪਲੇਟਸ ਨੇ, ਉਹ ਇਕੱਠੇ ਹੋ ਕੇ ਉਹਨਾਂ ਦਾ ਸਾਈਜ਼ ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਜਦੋਂ ਉਹ ਵਧਣਾ ਸ਼ੁਰੂ ਹੁੰਦਾ ਤਾਂ ਉਹਨਾਂ ਦਾ ਭਾਰ ਵੀ ਆ ਜਿਹੜਾ ਉਹ ਵੱਧ ਜਾਂਦਾ। ਤਾਂ ਉਸ ਜਗ੍ਹਾ ਦੇ ਉੱਪਰ ਜਦੋਂ ਟੈਂਪਰੇਚਰ ਦੇ ਅਕੋਰਡਿੰਗਲੀ ਜਦੋਂ ਟੈਂਪਰੇਚਰ ਉਹਨਾਂ ਨੂੰ ਕੰਡੈਂਸ ਕਰਦਾ, ਤਾਂ ਉਹ ਡ੍ਰੌਪਲੇਟਸ ਨੇ ਜਿਹੜੇ ਧਰਤੀ ਉੱਪਰ ਗਿਰਨੇ ਸ਼ੁਰੂ ਹੋ ਜਾਂਦੇ ਨੇ। ਤਾਂ ਉਹਨਾਂ ਦੇ ਕਾਰਨ ਮੀਂਹ ਦੇ ਰੂਪ ਦੇ ਵਿੱਚ ਉਹ ਧਰਤੀ ਦੀ ਸਰਫੇਸ ਦੇ ਉੱਪਰ ਗਿਰਨੇ ਸ਼ੁਰੂ ਹੋ ਜਾਂਦੇ। ਅਗਰ ਉਹ ਡ੍ਰੌਪਲੇਟਸ ਜ਼ਿਆਦਾ ਕੰਡੈਂਸ ਹੋ ਜਾਣ, ਹੋਰ ਉਹਨਾਂ ਨੂੰ ਉੱਪਰ ਟੈਂਪਰੇਚਰ ਜਿਹੜਾ ਘੱਟ ਮਿਲੂਗਾ, ਠੰਡੀ ਹਵਾ ਚੱਲੂਗੀ, ਤਾਂ ਉਹਦੇ ਵਿੱਚ ਜ਼ਿਆਦਾ ਕੰਡੈਂਸ ਹੋਣ ਕਾਰਨ ਜਿਹੜੇ ਉਹ ਛੋਟੇ ਕ੍ਰਿਸਟਲਸ ਦੀ ਫਾਰਮ ਦੇ ਵਿੱਚ ਵੀ ਡਾਇਵਰਟ ਹੋ ਜਾਂਦੇ ਨੇ ਤੇ ਉਹ ਛੋਟੇ ਛੋਟੇ ਕ੍ਰਿਸਟਲ ਨੇ ਜਿਹੜੇ ਮਿਲ ਮਿਲ ਕੇ ਇੱਕ ਵੱਡੇ ਕ੍ਰਿਸਟਲ ਦਾ ਰੂਪ ਧਾਰਨ, ਉਹਨਾਂ ਕ੍ਰਿਸਟਲਸ ਨੂੰ ਟੈਂਪਰੇਚਰ ਜ਼ਿਆਦਾ ਮਿਲਦਾ ਤਾਂ ਉਹ ਡ੍ਰੌਪਲੇਟਸ ਨੇ ਜਿਹੜੇ, ਉਹ ਕ੍ਰਿਸਟਲ ਨੇ ਜਿਹੜੇ ਡ੍ਰੌਪਲੇਟਸ ਦੇ ਵਿੱਚ ਚੇਂਜ ਹੋ ਕੇ ਮੀਂਹ ਦੇ ਰੂਪ ਦੇ ਵਿੱਚ ਧਰਤੀ ਦੀ ਸਰਫੇਸ ਦੇ ਉੱਪਰ ਗਿਰਦੇ ਨੇ। ਅਗਰ ਉਹਨਾਂ ਨੂੰ ਟੈਂਪਰੇਚਰ ਘੱਟ ਮਿਲਦਾ, ਜਿਹੜੇ ਉਹ ਕ੍ਰਿਸਟਲਸ ਨੇ ਉਹ ਧਰਤੀ ਤੱਕ ਆਉਂਦੇ ਆਉਂਦੇ ਬਰਫ਼ ਦੀ ਫਾਰਮ ਦੇ ਵਿੱਚ ਗਿਰਦੇ ਨੇ। ਤਾਂ ਇਸ ਤਰ੍ਹਾਂ ਬਰਫ਼ ਆ ਜਿਹੜੀ ਉਹ ਪੈਂਦੀ। ਇਸ ਤੋਂ ਬਾਅਦ ਹੁਣ ਮੈਂ ਗੱਲ ਕਰੂੰਗਾ ਕਿ Cloud Seeding ਆ ਜਿਹੜੀ ਉਹ ਇਨਵੈਂਟ ਹੋਈ ਕਿਵੇਂ। ਇੱਕ ਅਮਰੀਕਨ ਕੈਮਿਸਟ ਸੀ ਜਿਨ੍ਹਾਂ ਦਾ ਨਾਮ ਸੀ ਡਾਕਟਰ ਵਿੰਸੈਂਟ ਸੇਫਰ। ਉਹ ਲਗਭਗ 1943 ਤੋਂ ਲੈ ਕੇ 1946-47 ਤੱਕ ਉਹਨਾਂ ਨੇ ਇੱਕ ਐਕਸਪੈਰੀਮੈਂਟ ਕਰ ਰਹੇ ਸੀ ਆਪਣਾ। ਉਸ ਐਕਸਪੈਰੀਮੈਂਟ ਵਿੱਚ ਕੀ ਸੀ, ਜਿਸ ਜਗ੍ਹਾ ਤੇ ਉਹ ਐਕਸਪੈਰੀਮੈਂਟ ਕਰਦੇ ਸੀ ਤਾਂ ਉਸ ਦੇ ਅੰਦਰ ਉਹ ਹਰ ਵਾਰ ਉਹਨੂੰ ਓਪਨ ਕਰਕੇ ਉਹਦੇ ਅੰਦਰ, ਉਹ ਅੰਦਰ ਠੰਡਾ ਸੀ, ਉਹਦੇ ਅੰਦਰ ਕਾਫੀ ਜ਼ਿਆਦਾ ਕੋਲਡ ਸੀ, ਠੰਡਾ ਸੀ ਉਹਦਾ ਐਨਵਾਇਰਮੈਂਟ ਰੱਖਿਆ ਹੋਇਆ ਉਹਨਾਂ ਨੇ। ਤਾਂ ਜਦੋਂ ਉਹ ਉਸ ਦੇ ਅੰਦਰ ਖੋਲ੍ਹ ਕੇ ਉਹਨਾਂ ਵਿੱਚ ਸਾਹ ਲੈਂਦੇ ਸੀ ਤਾਂ ਉਹਨਾਂ ਦੇ ਸਾਹ ਲੈਣ ਦੇ ਦੌਰਾਨ ਆਪਣੇ ਮੂੰਹ ਦੇ ਵਿੱਚੋਂ ਜੋ ਭਾਫ ਨਿਕਲਦੀ ਸੀ ਉਹ ਉਹਨੂੰ ਓਬਜ਼ਰਵ ਕਰਦੇ ਸੀ ਤੇ ਉਹ ਕੀ ਸੀ, ਠੰਡਾ ਹੋਣ ਦੇ ਕਾਰਨ ਕੰਡੈਂਸ ਹੁੰਦੇ ਸੀ, ਜੋ ਵਾਟਰ ਵੇਪਰ ਉਹਦੇ ਅੰਦਰ ਤੋਂ ਨਿਕਲਦੇ ਸੀ ਤਾਂ ਉਹ ਸਕਰੀਨ ਦੇ ਉੱਪਰ ਜੰਮ ਜਾਂਦੇ ਸੀ। ਤਾਂ ਇਹ ਜਨਰਲੀ ਆਪਾਂ ਆਪਣੀ ਰੋਜ਼ਾਨਾ ਲਾਈਫ ਦੇ ਵਿੱਚ ਵੀ ਦੇਖਦੇ ਹਾਂ ਕਿ ਜਦੋਂ ਆਪਾਂ ਵਾਸ਼ਰੂਮ ਦੇ ਅੰਦਰ ਨਹਾਉਂਦੇ ਹਾਂ ਜਾਂ ਮੂੰਹ ਧੋਂਦੇ ਹਾਂ ਸਵੇਰੇ ਸਾਝਰੇ ਉੱਠ ਕੇ, ਤਾਂ ਉਹ ਜੋ ਵਾਟਰ ਵੇਪਰ ਨੇ ਕੰਡੈਂਸ ਹੋ ਕੇ ਆਪਣੇ ਸਾਹਮਣੇ ਮਿਰਰ ਦੇ ਉੱਪਰ ਜੰਮ ਜਾਂਦੇ ਨੇ ਕਿ ਪਾਣੀ ਪੀਣ ਲੱਗਦੇ ਹਾਂ ਗਲਾਸ ਦੇ ਵਿੱਚ ਕੋਈ, ਤਾਂ ਉਹ ਟੈਂਪਰੇਚਰ ਚੇਂਜ ਹੋਣ ਕਾਰਨ, ਕੰਡੈਂਸ ਹੋਣ ਕਾਰਨ ਉਹਦੇ ਬਾਹਰਲੀ ਸਾਈਡ ਤੇ ਆਪਣੇ ਕੋਲੇ ਵਾਟਰ ਵੇਪਰ ਬਣ ਜਾਂਦੇ ਨੇ। ਤਾਂ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਇਹਨੂੰ ਕਿਤੇ ਰੀਅਲ ਲਾਈਫ ਦੇ ਵਿੱਚ ਕਿਤੇ ਇਹਦਾ ਬਹੁਤ ਵਧੀਆ ਯੂਜ਼ ਹੋ ਸਕਦਾ ਕਿ ਇਹਨਾਂ ਵੇਪਰਸ ਨੂੰ ਆਪਾਂ ਕੰਡੈਂਸ ਕਰ ਸਕਦੇ ਹਾਂ। ਤੇ ਉਹ ਜਿਵੇਂ ਉਹਨਾਂ ਦੇ ਦਿਮਾਗ ਵਿੱਚ ਜੋ ਥਿਊਰੀ ਸੀ ਉਸ ਸਮੇਂ ਸ਼ਾਇਦ ਇਹ ਹੋਣੀ ਆ ਕਿ ਜੋ ਬੱਦਲ ਨੇ ਉਹ ਕਿਸ ਤਰ੍ਹਾਂ ਬਣਦੇ ਨੇ, ਉਹ ਇਸੇ ਫਾਰਮ ਦੇ ਵਿੱਚ ਬਣਦੇ ਨੇ। ਤਾਂ ਆਪਾਂ ਮਨ ਚਾਹੇ ਤਰੀਕੇ ਦੇ ਨਾਲ ਆਪਾਂ ਕਿਸੇ ਐਨਵਾਇਰਮੈਂਟ ਨੂੰ ਬਦਲ ਸਕਦੇ ਹਾਂ, ਆਪਣੇ ਹੱਥ 'ਚ ਥੋੜ੍ਹਾ ਬਹੁਤ ਉਹਦਾ ਕੰਟਰੋਲ ਹੋ ਸਕਦਾ। ਕੁਦਰਤੀ ਤੌਰ ਤੇ ਜੋ ਬਾਰਿਸ਼ ਹੁੰਦੀ ਆ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤਾਂ ਉਹਨਾਂ ਨੇ ਕੀ ਕੀਤਾ ਕਿ ਉਸ ਸਿਸਟਮ ਦੇ ਅੰਦਰ ਜਿੱਥੇ ਉਹ ਐਕਸਪੈਰੀਮੈਂਟ ਕਰਦੇ ਸੀ ਉਹਦੇ ਵਿੱਚ ਹੋਰ ਜ਼ਿਆਦਾ ਉਹਨਾਂ ਨੇ ਉਹਨੂੰ ਠੰਡਾ ਕੀਤਾ, ਉਹਨੂੰ ਉਹਦਾ ਟੈਂਪਰੇਚਰ ਨੂੰ ਹੋਰ ਬਹੁਤ ਜ਼ਿਆਦਾ ਘਟਾਇਆ। ਤਾਂ ਜਦੋਂ ਉਹਨਾਂ ਨੇ ਇਹ ਚੀਜ਼ ਨੋਟਿਸ ਕੀਤੀ ਉਹਦੇ ਵਿੱਚ ਕਿ ਜੋ ਮੇਰੇ ਵਾਟਰ ਵੇਪਰ ਨੇ, ਜੋ ਉਹ ਸਾਹ ਲੈਂਦੇ ਨੇ, ਭਾਫ ਉਹਨਾਂ ਦੇ ਮੂੰਹ ਚੋਂ ਨਿਕਲਦੀ ਆ, ਉਹਨਾਂ ਨੂੰ ਜਦੋਂ ਉਹਨਾਂ ਨੇ ਮਾਈਕਰੋਸਕੋਪਿਕਲੀ ਟੈਸਟ ਕੀਤਾ ਤਾਂ ਉਹ ਦੇਖਦੇ ਸੀ ਕਿ ਵੇਪਰਸ ਤੋਂ ਬਾਅਦ ਕ੍ਰਿਸਟਲ ਬਣ ਰਹੇ ਨੇ। ਤਾਂ ਉਹਨਾਂ ਨੇ ਉਸ ਨੂੰ ਟੈਂਪਰੇਚਰ ਨੂੰ ਜ਼ਿਆਦਾ ਵਧਾ ਕੇ ਉਹਨਾਂ ਨੂੰ ਦੇਖਿਆ ਕਿ ਕ੍ਰਿਸਟਲ ਨੇ ਜਿਹੜੇ ਉਹ ਜ਼ਿਆਦਾ ਕੰਡੈਂਸ ਕਾਰਨ ਉਹ ਇਕੱਠੇ ਹੋ ਰਹੇ ਨੇ। ਤਾਂ ਛੋਟੇ ਛੋਟੇ ਟਾਈਨੀ ਕ੍ਰਿਸਟਲ ਨੇ ਜ਼ਿਆਦਾ ਠੰਡ ਦੇ ਵਿੱਚ ਮਿਲ ਮਿਲ ਕੇ, ਮਿਲ ਮਿਲ ਕੇ ਤਾਂ ਉਹ ਇੱਕ ਵੱਡਾ ਕ੍ਰਿਸਟਲ ਤਿਆਰ ਕਰਦੇ ਨੇ। ਤਾਂ ਉਹਨਾਂ ਨੇ ਬਰਫ਼ ਦੇ ਪੀਸਸ ਲਏ, ਉਹਨਾਂ ਨੂੰ ਕ੍ਰਸ਼ ਕੀਤਾ, ਕ੍ਰਸ਼ ਕਰਕੇ ਬਹੁਤ ਹੀ ਛੋਟੇ-ਛੋਟੇ ਪਾਰਟੀਕਲਸ ਦੇ ਵਿੱਚ ਚੇਂਜ ਕੀਤਾ। ਫਿਰ ਉਹਨਾਂ ਨੇ ਇੱਕ ਜਹਾਜ਼ ਲਿਆ ਜਿਹਦੇ ਵਿੱਚ ਉਹਨਾਂ ਨੂੰ ਕ੍ਰਸ਼ ਕੀਤੀ ਹੋਈ ਉਹ ਆਈਸ ਨੂੰ ਲੈ ਕੇ ਗਏ ਨਾਲ। ਤਾਂ ਜਿਸ ਜਗ੍ਹਾ ਦੇ ਉੱਪਰ ਬੱਦਲ ਕਾਫੀ ਜ਼ਿਆਦਾ ਮਾਤਰਾ ਵਿੱਚ ਸੀ, ਉਹਨਾਂ ਨੇ ਉਸ ਪਲੇਨ ਦੇ ਥਰੂ ਉਸ ਦੇ ਉੱਪਰ ਉਹ ਟਾਈਨੀ ਕੀਤੇ ਹੋਏ, ਕ੍ਰਸ਼ ਕੀਤੇ ਹੋਏ ਜੋ ਬਰਫ਼ ਸੀ, ਉਹ ਉਹਨਾਂ ਦੇ ਉੱਪਰ ਸਪਰੇਅ ਕੀਤੀ। ਤਾਂ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ ਦੇਖਿਆ ਕਿ ਉੱਥੇ ਅਚਾਨਕ ਬਹੁਤ ਜ਼ਿਆਦਾ ਟੈਂਪਰੇਚਰ ਜਿਹੜਾ ਉਹ ਚੇਂਜ ਹੋ ਗਿਆ, ਮੌਸਮ ਬਦਲ ਗਿਆ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਤਾਂ ਇਸ ਤਰ੍ਹਾਂ Cloud Seeding ਉਹਨਾਂ ਨੇ ਤਿਆਰ ਕੀਤੀ। ਤਾਂ ਇਹੀ ਫੰਡਾ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਹੈ ਜਿਹੜਾ ਉਹ ਯੂਜ਼ ਕੀਤਾ ਜਾਂਦਾ, ਜਿਵੇਂ ਆਪਣੇ ਗਲਫ ਕੰਟਰੀਜ਼ ਨੇ, ਇਹ ਦੁਬਈ ਹੋ ਗਿਆ, ਹੋਰ ਚਾਈਨਾ ਦੇ ਵਿੱਚ ਵੀ, ਹੋਰ ਵੀ ਬਹੁਤ ਸਾਰੀਆਂ, ਦੁਬਈ ਵਰਗੇ ਏਰੀਆ ਦੇ ਵਿੱਚ ਇਹ ਕਲਾਊਡ ਸੀਡਿੰਗ ਮੈਥਡ ਨੂੰ ਯੂਜ਼ ਕੀਤਾ ਜਾਂਦਾ। ਹੁਣ ਇਹ ਐਕਸਪੈਰੀਮੈਂਟ ਕਰਨ ਤੋਂ ਬਾਅਦ ਡਾਕਟਰ ਵਿੰਸੈਂਟ ਦੇ ਸਾਹਮਣੇ ਇੱਕ ਪ੍ਰੋਬਲਮ ਫੇਸ ਹੋ ਰਹੀ ਸੀ ਕਿ ਅਗਰ ਕਲਾਊਡ ਸੀਡਿੰਗ ਤਿਆਰ ਕਰਨੀ ਹੈ, ਨਕਲੀ ਮੀਂਹ ਪਵਾਉਣਾ, ਤਾਂ ਇੱਕ ਸਰਫੇਸ ਹੋਣੀ ਬਹੁਤ ਜ਼ਰੂਰੀ। ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਜਦੋਂ ਆਪਾਂ ਵਾਸ਼ਰੂਮ 'ਚ ਜਾਂਦੇ ਹਾਂ ਜਾਂ ਸਰਦੀਆਂ ਦੇ ਵਿੱਚ ਆਪਾਂ ਵਿੰਟਰ ਦੇ ਵਿੱਚ ਦੇਖਦੇ ਹਾਂ ਕਿ ਕੱਚ ਦੇ ਬਰਤਨਾਂ ਦੇ ਉੱਪਰ ਜਿਹੜਾ ਉਹ ਮੋਇਸਚਰ ਆ, ਉਹ ਆਪਾਂ ਨੂੰ ਡ੍ਰੌਪਲੇਟਸ ਨੇ ਜਿਹੜੇ ਉਹ ਦਿਖਾਈ ਦਿੰਦੇ ਨੇ। ਹੁਣ ਇੱਥੋਂ ਇਹ ਪਤਾ ਲੱਗਦਾ ਕਿ ਆਪਾਂ ਨੂੰ ਅਗਰ ਉਹ ਡ੍ਰੌਪਲੇਟਸ ਬਣਾਉਣੇ ਨੇ ਤਾਂ ਇਹਦਾ ਮਤਲਬ ਕਿਸੇ ਸਰਫੇਸ ਦੀ ਜ਼ਰੂਰਤ ਆ। ਔਰ ਹਵਾ ਦੇ ਵਿੱਚ ਸਰਫੇਸ ਉਹ ਕਿਸ ਤਰ੍ਹਾਂ ਤਿਆਰ ਕਰਨ, ਇਹ ਪ੍ਰੋਬਲਮ ਉਹਨਾਂ ਦੇ ਸਾਹਮਣੇ ਆ ਰਹੀ ਸੀ। ਤਾਂ ਉਹਨਾਂ ਨੇ ਇੱਕ ਐਕਸਪੈਰੀਮੈਂਟ ਕੀਤਾ, ਸਿਲਵਰ ਤੇ ਆਇਓਡਾਈਡ, ਸਿਲਵਰ ਔਰ ਆਇਓਡਾਈਡ ਆ ਜਿਹੜੀ, ਉਹਨਾਂ ਨੂੰ ਮਿਲਾ ਕੇ ਸਿਲਵਰ ਆਇਓਡਾਈਡ ਬਣਦਾ ਸੀ, ਜਿਹੜਾ ਕਿ ਇੱਕ ਸਰਫੇਸ ਦਾ ਕੰਮ ਕਰਨ ਲਈ ਉਹਨਾਂ ਲਈ ਜ਼ਰੂਰੀ ਸੀ ਤੇ ਉਹ ਐਕਸਪੈਰੀਮੈਂਟ ਇਹਨਾਂ ਦਾ ਕਾਮਯਾਬ ਰਿਹਾ। ਔਰ ਇਹ ਸਰਫੇਸ ਇੱਕ ਨਾਨ ਗੈਸੀਅਸ ਸਰਫੇਸ ਚਾਹੀਦੀ ਸੀ ਤੇ ਇਹ ਉਹ ਚੀਜ਼ ਉਹਨਾਂ ਨੂੰ ਤਿਆਰ ਕਰਕੇ ਦੇ ਰਹੀ ਸੀ। ਹੁਣ ਇੱਥੇ ਇੱਕ ਕੁਐਸਚਨ ਹੋਰ ਵੀ ਤੁਹਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ ਆ ਸਕਦਾ ਕਿ ਜਿਹੜੀ ਨੈਚੁਰਲ ਬਾਰਿਸ਼ ਹੁੰਦੀ ਆ ਤਾਂ ਉਹਦੇ ਵਿੱਚ ਸਰਫੇਸ ਕਿੱਥੋਂ ਬਣਦੀ ਆ? ਤਾਂ ਨੈਚੁਰਲੀ ਜੋ ਕੁਦਰਤੀ ਤੌਰ ਤੇ ਬਾਰਿਸ਼ ਹੋ ਰਹੀ ਆ, ਉਹਦੇ ਵਿੱਚ ਸਰਫੇਸ ਦਾ ਕੰਮ ਕਰਦੇ ਨੇ ਜੋ ਆਪਣੇ ਡਸਟ ਪਾਰਟੀਕਲ ਨੇ, ਹਵਾ ਦੇ ਵਿੱਚ ਜਿੰਨੇ ਪਾਰਟੀਕਲਸ ਨੇ, ਉਹ ਇੱਕ ਸਰਫੇਸ ਦਾ ਕੰਮ ਕਰਦੇ ਨੇ, ਤਾਂ ਹੀ ਉਹ ਨੈਚੁਰਲੀ ਜੋ ਬਾਰਿਸ਼ ਆ ਉਹ ਹੋ ਪਾਉਂਦੀ ਆ। ਔਰ ਉਸ ਚੀਜ਼ ਨੂੰ ਅਗਰ ਆਰਟੀਫੀਸ਼ੀਅਲੀ ਕਰਨਾ ਸੀ ਤਾਂ ਉਹ ਸਿਲਵਰ ਆਇਓਡਾਈਡ ਨੇ ਕੰਮ ਕੀਤਾ ਤੇ ਉਹਦੇ ਨਾਲ ਸਰਫੇਸ ਮੇਨਟੇਨ ਹੁੰਦੀ ਸੀ ਤੇ ਫਿਰ ਕੰਡੈਂਸੇਸ਼ਨ ਹੁੰਦੀ ਸੀ ਤੇ ਉਸ ਏਰੀਏ ਦੇ ਵਿੱਚ ਬਾਰਿਸ਼ ਹੋ ਸਕਦੀ। ਸਿਲਵਰ ਆਇਓਡਾਈਡ ਦੀ ਇੱਕ ਖਾਸ ਪ੍ਰੋਪਰਟੀ ਹੈ ਜਿਹਦੇ ਕਰਕੇ ਸਰਫੇਸ ਮੇਨਟੇਨ ਹੁੰਦੀ ਆ। ਉਹ ਕੀ ਪ੍ਰੋਪਰਟੀ ਹੈ ਕਿ ਜਿਹੜਾ ਸਿਲਵਰ ਆਇਓਡਾਈਡ ਆ, ਉਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਮੋਇਸਚਰ ਆ ਉਹਨੂੰ ਅਬਜ਼ਰਬ ਕਰ ਲੈਂਦਾ ਤੇ ਉਹਨੂੰ ਅਬਜ਼ਰਬ ਕਰਕੇ ਵਾਟਰ ਵੇਪਰਸ ਦੇ ਵਿੱਚ ਚੇਂਜ ਵੀ ਕਰ ਦਿੰਦਾ, ਤਬਦੀਲ ਵੀ ਕਰ ਦਿੰਦਾ। ਔਰ ਜੋ ਇਹ ਵਾਟਰ ਵੇਪਰਸ ਨੇ, ਇਹਨਾਂ ਨੂੰ ਕਿਹਾ ਜਾਂਦਾ ਕਲਾਊਡ ਸੀਡਸ। ਤੇ ਪਿਛਲੇ ਕੁਝ ਦਿਨ ਪਹਿਲਾਂ ਜੋ ਦੁਬਈ ਦਾ ਆਪਾਂ ਨੇ ਹਾਲ ਸੁਣਿਆ, ਉਹ ਇਹੀ ਸੀ ਕਿ ਦੁਬਈ ਦੇ ਵਿੱਚ ਬਹੁਤ ਜ਼ਿਆਦਾ ਵਾਰ ਕਈ ਦਿਨ ਲਗਾਤਾਰ ਜਿਹੜੀ ਕਲਾਊਡ ਸੀਡਿੰਗ ਉਹ ਕੀਤੀ ਗਈ ਔਰ ਉਹਦੀ ਮਾਤਰਾ ਵਧਣ ਦੇ ਕਾਰਨ ਹੀ ਦੁਬਈ ਦੇ ਵਿੱਚ ਇੰਨੀ ਭਾਰੀ ਮਾਤਰਾ ਦੇ ਵਿੱਚ ਮੀਂਹ, ਬਾਰਿਸ਼ ਔਰ ਇਹ ਥੰਡਰ ਆ ਜੋ ਦੇਖਣ ਨੂੰ ਮਿਲਿਆ ਤੇ ਉਹਦਾ ਜੋ ਰਿਜ਼ਲਟ ਸੀ ਉਹ ਪੂਰੀ ਦੁਨੀਆ ਦੇ ਸਾਹਮਣੇ ਆ।